ਹਾਂਜੀ, ਗੁੱਡ ਮਾਰਨਿੰਗ ਐਵਰੀਬਾਡੀ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਆਪਾਂ ਗੱਲ ਕਰਾਂਗੇ Nifty 50 ਤੇ sensex ਦੇ ਸਪੋਰਟ ਐਂਡ ਰੈਜ਼ਿਸਟੈਂਸ ਦੇ ਬਾਰੇ। ਅੱਜ sensex ਦੀ ਐਕਸਪਾਇਰੀ ਹੈਗੀ ਆ ਤੇ Nifty 50 ਵੀ ਵਧੀਆ ਰਿਸਪੌਂਸ ਦੇ ਰਹੀ ਆ। ਤੋ ਚੱਲ ਅੱਜ ਆਪਾਂ ਗੱਲ ਕਰਦੇ ਹਾਂ ਜਿਹੜਾ ਪੋਜ਼ੀਟਿਵ ਆ Nifty 50 ਦਾ। ਆਪਾਂ ਦੇਖੀਏ ਤਾਂ ਪੋਜ਼ੀਟਿਵ ਆ ਜਿਹੜਾ ਇਹਦਾ ਬਾਇਰਸ ਸਟਾਰਟ। ਗਿਫਟ ਨਿਫਟੀ ਜਿਹੜੀ ਉਹ ਟ੍ਰੇਡਿੰਗ 56 ਪੁਆਇੰਟ 'ਤੇ ਕਰ ਰਹੀ ਆ। ਇਹਦਾ ਓਪਨਿੰਗ ਹੈ ਜਿਹੜੀ ਉਹ ਪੋਜ਼ੀਟਿਵ ਹੋ ਸਕਦੀ ਹੈ ਅੱਜ। ਰਜਿਸਟੈਂਸ Nifty 50 ਦਾ ਰਜਿਸਟੈਂਸ ਹੈਗਾ 25,240 ਤੇ 25,350, ਇਹ ਤੁਸੀਂ ਮਾਰਕ ਕਰ ਲਓ। ਰਜਿਸਟੈਂਸ ਜ਼ੋਨ ਆ ਜਿਹੜਾ 25,240 ਤੇ 25,300, ਸੋਰੀ 350। ਤੇ ਤੁਸੀਂ ਦੇਖੋ ਵੀ ਜੇਕਰ markeet 24,900 ਕੱਲ੍ਹ ਵਾਲੇ ਜਿਹੜੇ ਆਪਣੇ ਲਾਈਨਾਂ ਲਾਈਆਂ ਹੋਈਆਂ ਸੀਗੀਆਂ, ਬਿਲਕੁਲ ਉਸੇ ਨੂੰ ਟੱਚ ਕਰਕੇ markeet ਨੇ ਵਧੀਆ ਰਿਸਪੌਂਸ ਦਿੱਤਾ, ਤਾਂ ਕਿ ਆਪਾਂ ਨੂੰ ਵੀ ਪਤਾ ਵੀ ਟ੍ਰੇਡ ਕਰਨੀ ਜਿਹੜੀ ਹੈ ਉਹ ਈਜੀ ਹੋ ਜਾਂਦੀ ਆ। ਅਤੇ ਤੁਸੀਂ 25,000, ਜੇਕਰ ਇੱਕ ਮਿੰਟ ਇਹਨੂੰ ਆਪਾਂ ਕੱਟ ਦਿੰਦੇ ਹਾਂ, 25,240 ਤੱਕ markeet ਉੱਪਰ ਵੱਧ ਤੋਂ ਵੱਧ ਜਾ ਸਕਦੀ ਆ। ਇਹ ਚੀਜ਼ ਤੁਸੀਂ ਧਿਆਨ ਦੇ ਵਿੱਚ ਰੱਖਿਓ। ਅਤੇ 350, 25,350 ਇਹ ਰਜਿਸਟੈਂਸ ਆ ਜਿਹੜਾ ਇਹਦਾ ਮਾਰਕ ਕਰ ਲਓ। markeet ਹੋ ਸਕਦਾ ਵੀ ਇਹਨੂੰ ਆਪਾਂ ਗਰੀਨ ਕਲਰ ਦੇ ਦਿੰਦੇ ਹਾਂ। markeet ਹੋ ਸਕਦਾ ਵੀ ਇੱਥੋਂ ਤੱਕ ਵੀ ਇਹਨੂੰ ਟੱਚ 25,350 ਨੂੰ ਵੀ ਟੱਚ ਕਰ ਸਕਦੀ ਆ। ਇਹ ਚੀਜ਼ ਤੁਸੀਂ ਧਿਆਨ ਦੇ ਵਿੱਚ ਰੱਖ ਕੇ ਹੀ ਟ੍ਰੇਡ ਕਰਨੀ ਆ। ਵੈਸੇ ਅੱਜ ਦਾ ਜਿਹੜਾ ਟਰੈਂਡ ਹੈਗਾ ਉਹ ਪੋਜ਼ੀਟਿਵ ਦੇਖਣ ਨੂੰ ਮਿਲ ਰਿਹਾ ਹੈਗਾ। ਗਿਫਟ ਨਿਫਟੀ ਜਿਹੜਾ ਉਹ ਪੋਜ਼ੀਟਿਵ ਰਿਸਪੌਂਸ ਦੇ ਰਹੀ ਆ। ਬਿਲਕੁਲ ਉਸੇ ਤਰ੍ਹਾਂ ਮੈਂ ਜਿਹੜੀ ਆਪਣੀ ਇਹ ਬਲੈਕ ਲਾਈਨ ਆ ਜਿਹੜੀ ਮੈਂ ਤੁਹਾਨੂੰ ਦੱਸਿਆ ਸੀਗਾ ਨਾ, ਇਹ ਤੁਸੀਂ ਲਾ ਕੇ ਰੱਖਿਆ ਕਰੋ, ਇਹਦੇ ਨਾਲ ਵਧੀਆ ਸਗੋਂ ਦੀ ਈਜੀ ਹੋ ਜਾਂਦਾ ਟ੍ਰੇਡ ਕਰਨਾ। ਇਹਨੂੰ ਇੱਕ ਵਾਰੀ ਆਪਾਂ ਇਹਨੂੰ ਇਸ ਤਰ੍ਹਾਂ ਹੀ ਰੱਖ ਲੈਂਦੇ ਹਾਂ, ਦੂਜੀ ਨੂੰ ਕੱਟ ਦਿੰਦੇ ਹਾਂ ਆਪਾਂ। ਅਤੇ sensex ਦੀ ਗੱਲ ਕਰੀਏ ਤਾਂ sensex ਆ ਜਿਹੜਾ ਸਪੋਰਟ ਜ਼ੋਨ ਹੈਗਾ ਇਹਦਾ 82,000 ਆ ਅਤੇ 81,500 ਸਪੋਰਟ ਜ਼ੋਨ ਹੈਗਾ 82,000 ਅਤੇ 81,500। ਰਜਿਸਟੈਂਸ ਜ਼ੋਨ ਹੈਗਾ ਜਿਹੜਾ ਇਹਦਾ 82,800 ਅਤੇ 83,000 ਪੂਰਾ, 82,800 ਅਤੇ 83,000 ਪੂਰਾ। ਇਹਨੂੰ ਆਪਾਂ ਕਲਰ ਰੈੱਡ ਦੇਣਾ ਸੀ, ਠੀਕ ਹੈ। ਜਿਹੜਾ ਸਪੋਰਟ ਜ਼ੋਨ 82,000 ਅਤੇ 81,500, 81,500 ਨੂੰ ਜੇਕਰ ਬ੍ਰੇਕ ਕਰਕੇ ਜਾਂਦਾ ਤਾਂ markeet 82,000 ਤੱਕ ਜਾ ਸਕਦੀ ਆ। ਰਜਿਸਟੈਂਸ ਰਜਿਸਟੈਂਸ ਜ਼ੋਨ ਹੈਗਾ ਤਾਂ 82,800 ਤੇ 83,000। 82,800 ਨੂੰ ਜੇਕਰ markeet ਬ੍ਰੇਕ ਕਰਦੀ ਹੈ ਤਾਂ markeet 83,000 ਤੱਕ ਜਾ ਸਕਦੀ ਆ ਜ਼ਿਆਦਾ ਤੋਂ ਜ਼ਿਆਦਾ। ਇਹ ਚੀਜ਼ਾਂ ਤੁਸੀਂ ਧਿਆਨ 'ਚ ਰੱਖਿਓ। 82,500, 82,503 ਨੂੰ ਵੀ ਜੇਕਰ markeet 82,800, ਗ੍ਰੀਨ ਕਲਰ, 82,500 ਨੂੰ ਜੇਕਰ ਕ੍ਰਾਸ ਕਰਕੇ ਜਾਊਗੀ ਤਾਂ 83,000 ਤੱਕ ਆਪਾਂ ਨੂੰ ਮੂਵਮੈਂਟ ਦੇਖਣ ਨੂੰ ਮਿਲ ਸਕਦੀ ਹੈ। sensex ਦੇ ਵਿੱਚ ਵੈਸੇ ਵੀ ਬਹੁਤ ਜ਼ਿਆਦਾ ਮੂਵਮੈਂਟ ਹੁੰਦੀ ਆ Nifty 50 ਨਾਲੋਂ। ਇੱਕ ਤੁਸੀਂ